ਬਹੁਤ ਵੱਡੀ ਖਬਰਾਂ ਜਿੰਨੇ ਕਿ ਪੰਜਾਬ ਭਰ ਦੇ ਵਿੱਚ ਇੱਕ ਤੋਂ ਬਾਅਦ ਇੱਕ ਪੁਰਸ ਮੁਲਾਜ਼ਮ ਜਾਨੀ ਵੱਡੇ ਅਸਰ ਫੜੇ ਜਾ ਰਹੇ ਨੇ ਪਰ ਇਹਨਾਂ ਨੇ ਪਿੱਛੇ ਮਾਮਲਾ ਕੀ ਹੈ ਤੁਹਾਡੇ ਵੀ ਅੱਜ ਪਾਰਾਂ ਥੱਲੇ ਜ਼ਮੀਨ ਖਿਸਕ ਜਾਣੀ ਹੈ ਕਿਉਂਕਿ ਪਹਿਲਾ ਕੇਸ ਆਉਂਦਾ ਜੀ ਡੀਆਈਜੀ ਭੱਲੌਰ ਦਾ ਜਿਹਦੇ ਘਰ ਦੇ ਵਿੱਚੋਂ 7.5 ਕਰੋੜ ਰੁਪਈਆ ਔਰ 2.5 ਕਿਲੋ ਸੋਨਾ ਮਿਲਦਾ ਉਸ ਤੋਂ ਬਾਅਦ ਇੱਕ ਐਸਐਚਓ ਇੱਕ ਐਸਐਚਓ ਦਾ ਅੱਜ ਤੁਹਾਡੇ ਸਾਹਮਣੇ ਖੁਲਾਸਾ ਕਰਨ ਜਾ ਰਹੇ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਤਸ ਗਬੀਰ ਸਿੰਘ ਬਾਦਲ ਇਕਾਲੀ ਦਲ ਦੇ ਨੇਤਾ ਨੇ ਪ੍ਰਧਾਨ ਵੀ ਨੇ ਤਾਂ ਹੁਣ ਮੈਂ ਤੁਹਾਨੂੰ ਜਿਹੜੀ ਖਬਰ ਦਿਖਾਉਣ ਜਾ ਰਿਹਾ ਇਸ ਖਬਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿਉਂਕਿ ਇੱਕ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆਉਂਦਾ ਜਾ ਰਿਹਾ ਔਰ ਹੱਥ ਵੀ ਐਡੇ ਵੱਡੇ ਨੇ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਅੱਜ ਬਿਜੀਲੈਂਸ ਬਿਊਰੋ ਆਫ ਸੀਬੀਆਈ ਨੂੰ ਬਹੁਤ ਵੱਡਾ ਝਟਕਾ ਉਸੇ ਕੇਸ ਦੇ ਵਿੱਚ ਮਿਲ ਗਿਆ ਕਿ ਡੀਆਈਜੀ ਭੁੱਲਰ ਦਾ ਰਿਮਾਂਡ ਲੈਣ ਚੱਲੇ ਸੀ ਦਰਸਲ ਦੇ ਵਿੱਚ ਰਿਮਾਂਡ ਤੋਂ ਇਨਕਾਰ ਕਰ ਦਿੱਤਾ ਗਿਆ ਮਾਮਲਾ ਕੀ ਆ ਉਹ ਅੱਗੇ ਦੱਸਾਂਗੇ ਪਹਿਲੀ ਖਬਰ ਕਿ ਇਹਨਾਂ ਨੇ ਪਿੱਛੇ ਸੁਖਵੀਰ ਬਾਦਲ ਪੰਜਾਬ ਦੇ ਉਹ ਨੇਤਾ ਜਿਹੜੇ ਹਰ ਰੋਜ਼ ਹਰ ਰੋਜ਼ ਲੋਕਾਂ ਦੇ ਸਾਹਮਣੇ ਇਹੀ ਗੱਲ ਕਹਿੰਦੇ ਨੇ ਅੱਜ ਕੱਲ ਤਾਂ ਉਹਨਾਂ ਦਾ ਬਹੁਤ ਸਾਰਾ ਜੋਰ ਲੱਗਿਆ ਹੋਇਆ ਉਹਨਾਂ ਦੀ ਪਤਨੀ ਅਲਗ ਉਹ ਨੱਗ ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਦਪੁਰਾ ਜਿਨ੍ਹਾਂ ਦੇ ਅਸਲੇ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੀ ਪੱਤੀ ਵਿੱਚ ਤਾਂ ਕੀਤੀ ਆ ਆ ਸੁਖਬੀਰ ਸਿੰਘ ਬਾਦਲ ਦਾ ਆਪਣੇ ਵਿਕਰਮ ਸਿੰਘ ਮਜੀਠੀਆ ਸਾਲੇ ਦੀ ਤਰ੍ਹਾਂ ਜਾਨੀ ਪੰਜਾਬ ਦੇ ਅੰਦਰ ਭੰਡੀ ਹੁੰਦੀ ਜਾ ਰਹੀ ਹੈ ਅੱਜ ਇੱਕ ਐਸਐਚਓ ਫੜਿਆ ਜਾਂਦਾ ਪਹਿਲਾਂ ਤੁਹਾਨੂੰ ਉਹਦੀ ਖਬਰ ਸੁਣਾਉਣੇ ਆ ਸੁਖਬੀਰ ਸਿੰਘ ਬਾਦਲ ਕਿਵੇਂ ਇਹਨਾਂ ਨੇ ਪਿੱਛੇ ਕੰਮ ਕਰਦੇ ਨੇ ਇਹ ਤੁਹਾਡੇ ਸਾਹਮਣੇ ਦੱਸਾਂਗੇ ਪਹਿਲਾਂ ਸੁਣ ਲਓ ਕਿ ਨਵਾਂ ਮਾਮਲਾ ਐਸਐਚਓ ਦਾ ਆ ਗਿਆ ਡੀਆਈਜੀ ਪੁਲਿਸ ਤੋਂ ਬਾਅਦ ਇਹ ਵੱਡਾ ਅਫਸਰ ਇੱਕ ਪੁਲਿਸ ਮਹਿਕਮੇ ਦੇ ਵਿੱਚੋਂ ਦੂਸਰਾ ਨੰਬਰ ਕਈ ਕੁ ਜਨਾਨੀ ਵੀ ਫੜੀ ਜਾਂਦੀ ਹੈ ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਪਰ ਇਹ ਖਬਰ ਬੜੀ ਹੀ ਅਹਿਮ ਹੈ ਕਿਉਂਕਿ ਡੀਆਈਜੀ ਭੁੱਲਰ ਤੇ ਹਜ਼ਾਰਾਂ ਦੇ ਉੱਤੇ ਹੱਥ ਕਿਹੜੇ ਬੰਦੇ ਦਾ ਇਹ ਸੁਣਨਾ ਜ਼ਰੂਰੀ ਹੈ ਸੁਣੋ ਵਿਜੀਲੈਂਸ ਦੇ ਵੱਲੋਂ ਇੱਕ ਹੋਰ ਕਾਰਵਾਈ ਕੀਤੀ ਗਈ ਹੈ ਜਿਸ ਦੇ ਵਿੱਚ ਇੱਕ ਐਸਐਚਓ ਤੇ ਉਸ ਦਾ ਨਾਲ ਹੀ ਇੱਕ ਦਲਾਲ ਜਾਂ ਵਿਚੋਲਾ ਕਹਿ ਸਕਦੇ ਹਾਂ ਉਸ ਨੂੰ ਕਾਬੂ ਕੀਤਾ ਗਿਆ ਪਰ ਐਸਐਚਓ ਮੌਕੇ ਤੇ ਫਰਾਰ ਹੋ ਗਿਆ ਮਾਮਲਾ ਕੀ ਸੀ ਇੱਕ ਕੇਸ ਦੇ ਬਦਲੇ ਕਿ ਤੁਹਾਨੂੰ ਵਿੱਚ ਨਹੀਂ ਪਾਵਾਂਗੇ ਨਾਮਜ਼ਦ ਨਹੀਂ ਕਰਾਂਗੇ 25 ਲੱਖ ਰੁਪਏ ਦੀ ਮੰਗ ਕੀਤੀ ਗਈ ਔਰ ਐਸਐਚਓ ਦੇ ਵਿਚੋਲੇ ਨੇ 5 ਲੱਖ ਰੁਪਏ ਦੀ ਰਕਿਸ਼ਤ ਫਾਈਲੀ ਲੈਣੀ ਸੀ ਤੇ ਟਰੈਪ ਲੱਗਿਆ ਤੇ ਵਿਜੀਲੈਂਸ ਨੇ ਕਾਬੂ ਕਰ ਲਿਆ ਮਾਮਲਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ ਹੋਰ ਵਧੇਰੇ ਜਾਣਕਾਰੀ ਲਵਾਂਗੇ ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲੜੀ ਜੁੜੇ ਹੋਏ ਨੇ ਆ ਭੁੱਲੜ ਸਾਹਿਬ ਪਹਿਲਾਂ ਵੀ ਕਾਫੀ ਐਸਐਚਓ ਜਾਂ ਥਾਣੇ ਪੱਧਰ ਦੇ ਉੱਤੇ ਕਈ ਪੁਲਿਸ ਮੁਲਾਜ਼ਮਾਂ ਨੂੰ ਅਧਿਕਾਰੀਆਂ ਨੂੰ ਫੜਿਆ ਜਾਂਦਾ ਹੈ ਪਰ ਇਸ ਕੇਸ ਦੇ ਵਿੱਚ ਅਜਿਹਾ ਕੀ ਹੋਇਆ ਕਿ ਐਸਐਚਓ ਮੌਕੇ ਤੋਂ ਫਰਾਰ ਵੀ ਹੋ ਜਾਂਦਾ ਹੈ ਔਰ 5 ਲੱਖ ਰੁਪਏ ਦੀ ਰਿਸ਼ਵਤ ਦਾ ਇਹ ਮਾਮਲਾ ਸਾਹਮਣੇ ਆਇਆ ਔਰ ਬਿਲਕੁਲ ਸੰਦੀਪ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਟਰੈਪ ਸੀ ਅੰਮ੍ਰਿਤਸਰ ਵਿਜੀਲੈਂਸ ਬਿਊਰੋ ਵੱਲੋਂ ਵੱਡੇ ਪੱਧਰ ਤੇ ਕੀਤਾ ਗਿਆ ਸੀ ਅਸਲ ਦੇ ਵਿੱਚ ਜਿਹੜਾ ਐਸਐਚਓ ਸ਼ਾਟੇ ਲੱਗਾ ਵਾ ਵਿਨੋਦ ਕੁਮਾਰ ਨੇ ਵੀ ਦਲਾਲ ਰੱਖੇ ਸੀ ਜਿਵੇਂ ਡੀਆਈਜੀ ਹਰਜਨ ਸਿੰਘ ਭੁੱਲਰ ਦੇ ਦਲਾਲ ਕਾਬੂ ਆਇਆ ਤੇ ਫਿਰ ਹਰਜਨ ਸਿੰਘ ਭੁੱਲਰ ਵੀ ਕਾਬੂ ਆ ਗਿਆ ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਪੰਜਾਬ ਪੁਲਿਸ ਦੇ ਹਰ ਐਸਐਚਓ ਤੋਂ ਲੈ ਕੇ ਜਿਹੜੇ ਫੀਲਡ ਦੇ ਵਿੱਚ ਅਫਸਰ ਨੇ ਵੱਡੇ ਵੱਡੇ ਉਹਨਾਂ ਨੇ ਉਗਰਾਹੀ ਕਰਨ ਵਾਸਤੇ ਜਾਂ ਲੋਕਾਂ ਦੇ ਨਾਲ ਸੈਟਲਮੈਂਟ ਕਰਨ ਵਾਸਤੇ ਪ੍ਰਾਈਵੇਟ ਬੰਦੇ ਰੱਖਨੇ ਦਲਾਲ ਬੰਦੇ ਰੱਖੇ ਨੇ ਤਾਂ ਪਹਿਲੀ ਗੱਲ ਇਹ ਸਮਝ ਲਓ ਕਿ ਪੰਜਾਬ ਦੀ ਪੁਲਿਸ ਅੱਜ ਕੱਲ ਦਲਾਲ ਵੀ ਰੱਖਦੀ ਹੈ ਯਾਨੀ ਵੱਡੇ ਅਫਸਰ ਦੇ ਜਿੰਨੇ ਵੀ ਉਹਨਾਂ ਦੀ ਸ਼ਾਨ ਵੀਣ ਹੋਣ ਲੱਗ ਗਈ ਆ ਤੇ ਬਹੁਤ ਵੱਡੇ ਵੱਡੇ ਅਫਸਰ ਫਾਸਦੇ ਵੀ ਜਾ ਰਹੇ ਨੇ ਪਰ ਕਹਿੰਦੇ ਜੀ ਇਹਨਾਂ ਦੇ ਪਿੱਛੇ ਬਹੁਤ ਵੱਡੇ ਹੱਥ ਹੁੰਦੇ ਨੇ ਐਸ ਕਰਕੇ ਤਾਂ ਇਹ ਕੰਮ ਕਰਦੇ ਨੇ ਜੇ ਇਹਨਾਂ ਅਫਸਰਾਂ ਨੂੰ ਡਰ ਹੁੰਦਾ ਤਾਂ ਡੀਆਈਜੀ ਭੋਲਰ ਦੇ ਘਰ ਦੇ ਵਿੱਚੋਂ 7.5 ਕਰੋੜ ਰੁਪਈਆ 2.5 ਕਿਲੋ ਸੋਨਾ ਨਹੀਂ ਮਿਲਦਾ ਸੀ ਔਰ ਦੂਜੇ ਪਾਸੇ ਆ ਐਸਐਚਓ ਫਸ ਗਏ ਇਹਦਾ ਵੀ ਟਰੈਪ ਲੱਗਿਆ ਵਿਜੀਲੈਂਸ ਬਿਊਰੋ ਨੇ ਇਹਨੂੰ ਫੜ ਲਿਆ ਯਾਨੀ ਸਿਕੰਦਰੀਆ ਵਿੱਚ ਲੈ ਲਿਆ ਪਰ ਇਹਨਾਂ ਦੇ ਪਿੱਛੇ ਵੱਡੀਆਂ ਤਾਕਤਾਂ ਕੰਮ ਕਰਦੀਆਂ ਨੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਅਕਸਰ ਮੈਂ ਤੁਹਾਡੇ ਨਾਲ ਇਹੀ ਗੱਲ ਹਰ ਰੋਜ਼ ਸਾਂਝੀ ਕਰਦਾ ਕਿ ਭਾਈ ਪੰਜਾਬ ਦੇ ਵਿੱਚ ਜਿਹੜੀਆਂ ਵਿਰੋਧੀ ਧਿਰਾਂ ਨੇ ਸੱਤਾ ਧਿਰ ਤੋਂ ਪਾਸੇ ਹੋ ਕੇ ਉਹੀ ਕੰਮ ਕਰ ਰਹੀਆਂ ਨੇ ਕਿ ਪੰਜਾਬ ਦੀ ਪੁਲਿਸ ਫੜੀ ਜਾਵੇ ਉਹਨਾਂ ਦੇ ਸਿਰ ਤੇ ਇਹਨਾਂ ਦਾ ਹੱਥ ਹੁੰਦਾ ਤਾਂ ਜਿਹੜੀ ਮੌਜੂਦਾ ਸੱਤਾ ਹੈ ਜਿਆਨੀ ਮੁੱਖ ਮੰਤਰੀ ਭਵੰਤ ਮਾਨ ਦੀ ਸਰਕਾਰ ਉਹਨੂੰ ਡੇਗੜਦਾ ਕੰਮ ਸੁਖਵੀਰ ਸਿੰਘ ਬਾਦਲ ਵਰਗੇ ਨੇਤਾ ਆਪਣੇ ਚਮਚਿਆਂ ਨੂੰ ਤੇ ਆਪਣੇ ਇਹਨਾਂ ਅ fırsਰਾਂ ਨੂੰ ਇੱਕ ਤਰੀਕੇ ਦੇ ਨਾਲ ਫਰਾਉਦੇ ਨੇ ਤਾਂ ਫੇਰ ਉਸ ਤੋਂ ਬਾਅਦ ਪੱਟੀ ਵੇਸ ਕੀਦੀ ਹੁੰਦੀ ਆ ਉਂਗਲਾ ਕੀਤੇ ਉੜਦੀਆਂ ਨੇ ਸਰਕਾਰ ਤੇ ਸੋਸ ਕਰਕੇ ਪੰਜਾਬ ਦੇ ਅੰਦਰ ਵੱਡੇ ਪੱਦਰ ਦੇ ਉੱਤੇ ਹੁਣ ਗੱਲ ਇਹੀ ਛੜ ਗਈ ਆ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਸਰਕਾਰ ਨੂੰ ਡੇਗਣ ਦੇ ਵਾਸਤੇ ਆਪਣੇ ਆਪ ਵੀ ਲੰਗੇ ਹੋ ਰਹੇ ਨੇ ਯਾਨੀ ਜਿੰਨੇ ਵੀ ਅ fırsਰ ਇਹਨਾਂ ਦੇ ਕਾਰਜਕਾਲ ਦੇ ਵਿੱਚ ਅ fırsਰ ਲੱਗੇ ਸੀ ਉਹ ਸਾਰੇ ਫੜੇ ਜਾ ਰਹੇ ਨੇ ਕਦੇ ਡੀਆਈਜੀ ਭੁੱਲਰ ਤੋਂ ਲੈ ਕੇ ਆ ਐਸਐਚਓ ਤੱਕ ਹੁਣ ਤੱਕ ਜਾਨੀ ਵਿਜੀਲੈਂਸ ਬੇਰੋ ਨੇ ਟਰੈਪ ਲਾ ਕੇ ਫੜੇ ਗਏ ਨੇ ਔਰ ਔਰ ਦੂਜੇ ਪਾਸੇ ਆਜੋ ਵੀ ਜਿਹੜੇ ਡੀਆਈਜੀ ਭੁੱਲਰ ਸਾਹਿਬ ਫੜੇ ਗਏ ਸੀ ਸਾਰਿਆਂ ਨੂੰ ਲੱਗਦਾ ਸੀ ਕਿ ਕਹਿੰਦੇ ਇਹਨੂੰ ਸਜ਼ਾ ਹੋਊਗੀ ਕਦੇ ਕਸਬੱਤਾ ਨੇ ਕਿਹਾ ਸੀ ਮੈਂ ਇਹਨੂੰ ਸਜ਼ਾ ਕਰਵਾਉਂਗਾ ਪਰ ਨਹੀਂ ਕਿਉਂ ਕਿਉਂਕਿ ਅਕਾਲੀਰਾਲ ਦਾ ਹੱਥ ਉਹਦੇ ਸਿਰ ਦੇ ਉੱਤੇ ਆਜ ਉਸ ਦਾ ਰਿਮਾਂਡ ਮੰਗਿਆ ਗਿਆ ਸੀ ਪਰ ਡੀਆਈਜੀ ਭੁੱਲਰ ਦਾ ਰਿਮਾਂਡ ਨਹੀਂ ਮਿਲਿਆ ਤੁਸੀਂ ਇਹ ਵੇਖੋ ਵੀ ਤਾਕਤ ਕਿੰਨੀ ਵੱਡੀ ਆ ਬਾਦਲਾਂ ਦੀ ਤੇ ਬਾਦਲ ਸ਼ਰੇਆਮ ਤੁੰਕੀ ਦੇ ਦਿੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਐਸੇ ਗੱਲ ਤੋਂ ਸਾਡੇ ਪੰਜਾਬ ਨੇ ਅੰਦਾਜ਼ਾ ਤਾਂ ਲਾ ਲਿਆ ਸੀ ਕਿ ਭਾਈ ਇਹਨਾਂ ਦੇ ਪਿੱਛੇ ਕੋਈ ਵੱਡੀ ਤਾਕਤ ਹੈ ਨਹੀਂ ਇਹਨਾਂ ਅਫਸਰਾਂ ਦੀ ਕੀ ਮਜਾਲ ਹੈ ਕਿ ਪੰਜਾਬ ਨੂੰ ਲੁੱਟ ਕੇ ਖਾ ਲੈਣ ਇਹ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦੇਣ ਵਾਲੇ ਸਾਰੇ ਨਾਲੇ ਹੋਏ ਨੇ ਚਾਹੇ ਉਹ ਕੋਈ ਨੇਤਾ ਅਕਾਲੀ ਦਲ ਦਾ ਚਾਹੇ ਵਿਕਰਮ ਮਜੀਠੀਆ ਚਾਹੇ ਸੁਖਬੀਰ ਬਾਦਲ ਚਾਹੇ ਉਹ ਅਫਸਰ ਨੇ ਪੰਜਾਬ 25 ਸਾਲ ਪਹਿਲਾਂ ਲੁੱਟਿਆ ਇਹਨਾਂ ਨੇ ਉਸੇ 25 ਸਾਲਾਂ ਦੇ ਵਿੱਚ ਜਿਹੜੇ ਅਫਸਰ ਬਣੇ ਇਹਨਾਂ ਦੇ ਰਾਜ ਦੇ ਅੰਦਰ ਉਹੀ ਅਫਸਰਾਂ ਦੇ ਮੂੰਹ ਨੂੰ ਜਦੋਂ ਖੋਨ ਲੱਗਾ ਤੇ ਫਿਰ ਉਹ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਫੜੇ ਜਾ ਰਹੇ ਵਿਜੀਲੈਂਸ ਵੀਰੋ ਔਰ ਸੈਂਟਰ ਦੀ ਸਾਡੀ CBI ਆਪਣੇ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਕੰਮ ਕਰ ਰਹੀ ਹੈ ਇਹਨਾਂ ਨੂੰ ਅੰਜਾਮ ਤੱਕ ਪਹੁੰਚਾ ਰਹੀ ਹੈ ਔਰ ਸੁਖਵੀਰ ਬਾਦਲ ਉਹ ਨੀਤਾ ਨੇ ਆਪਣੇ ਪੈਸੇ ਲਈ ਆਪਣੇ ਘਰ ਪਰਿਵਾਰ ਦੇ ਲਈ ਪੰਜਾਬ ਦੀ ਪਿਪ ਤੇ ਸ਼ੁਰਾ ਕਿਸੇ ਵੇਲੇ ਵੀ ਮਾਰ ਸਕਦੇ ਨੇ ਜਿਵੇਂ ਕਿ ਕਈ ਵਾਰ ਪਹਿਲਾਂ ਵੀ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਅਟੈਕ ਕਰਾਉਣੇ ਨਾਮ ਜਪਦੀਆਂ ਸੰਗਤਾਂ ਦੇ ਗੋਲੀਆਂ ਚਲਵਾਉਣੀਆਂ ਫਿਰ ਉਹਦੀ माफी ਵੀ ਮੰਗ ਲੈਣੀ ਉਹ ਅਕਸਰ ਸੁਖਵੀਰ ਬਾਦਲ ਦੁਆਰਾ ਕੀਤਾ ਗਿਆ ਜਿਹੜੇ ਲੋਕ ਇਦਾਂ ਦਾ ਕੰਮ ਕਰਨ ਬਹ ਕਰਦੇ ਨੇ ਉਹਨਾਂ ਨੂੰ ਪੰਜਾਬ ਕਦੇ ਹੀ ਮਾਫ਼ ਨਹੀਂ ਕਰਦਾ ਤੇ ਜਿਹੜੇ ਫੜੇ ਜਾ ਰਹੇ ਅਫਸਰ ਇਹ ਸਾਰੇ ਸੁਖਵੀਰ ਬਾਦਲ ਦੇ ਚੇਲੇ ਨੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ